ਅਮਨ ਅਰੋੜਾ ਜੀ ਨੂੰ ਬੜਾ ਸਿਆਣਾ ਸੁਲਝਿਆ ਹੋਇਆ ਲੀਡਰ ਸਮਝਦਾ ਸੀਗਾ, ਪਰ ਮੈਨੂੰ ਲੱਗਦਾ ਕਹਿੰਦਾ ਉਹ ਫਰਕ ਪੈ ਜਾਂਦਾ ਹੈ। ਕਹਿੰਦਾ ਨਾ, ਕੌਣ ਕਹਿਤਾ ਹੈ ਕਿ ਸੋਬਤ ਕਾ ਹੋਤਾ ਨਹੀਂ ਅਸਰ। ਵੀ ਕਹਿੰਦੇ ਨਾਲ ਤੁਹਾਡਾ ਉੱਠ ਬੈਠ ਮਾੜੇ ਬੰਦਿਆਂ ਨਾਲ ਹੋਵੇ ਤੇ ਅਸਰ ਪੈ ਜਾਂਦਾ, ਚੰਗੇ ਬੰਦੇ ਨਾਲ ਚੰਗੇ ਹੋ ਜਾਂਦੇ। ਕੌਣ ਕਹਿਤਾ ਹੈ ਕਿ ਸੋਬਤ ਕਾ ਹੋਤਾ ਨਹੀਂ ਅਸਰ, ਇਨਸਾਨ ਤੋਂ ਕਿਆ ਦਰੋ ਦੀਵਾਰ ਬਦਲ ਜਾਤੇ ਹੈ। ਇੱਥੇ ਤਾਂ ਬਦਲੇ ਖੜੇ ਸਾਹਿਬ, ਇਨਸਾਨ ਹੀ ਬਦਲੇ ਖੜੇ ਹੈ। ਉਹ ਝੇਡਾਂ ਸੁਣ ਸੁਣ ਕੇ ਅਮਨ ਅਰੋੜਾ ਜੀ ਵੀ ਝੇਡਾਂ ਕਰਨ ਲੱਗੇ ਕਿ ਲੋ ਜਾਖੜ ਸਾਹਿਬ, ਮੈਂ ਆਪਣਾ ਇਨਕਮ ਟੈਕਸ ਦਾ ਲਿਆ। ਸਭ ਜਾਖੜ ਸਾਹਿਬ ਕੋਈ ਕਮਲਾ ਨਹੀਂ, ਤੇ ਮੇਰੇ ਨਾਲ ਤੁਸੀਂ ਸਿਆਣੇ ਹੋ, ਕਿਉਂ ਤੁਸੀਂ ਵਪਾਰੀ ਆਦਮੀ ਹੋ, ਮੈਂ ਤਾਂ ਜਟਕੂ ਜਿਹਾ ਆਦਮੀ ਹਾਂ, ਮੈਨੂੰ ਕੋਈ ਲੰਬਾ ਚੌੜਾ ਹਿਸਾਬ ਕਿਤਾਬ ਪਤਾ ਨਹੀਂ, ਤੁਸੀਂ ਮੇਰੇ ਨਾਲ ਬਹੁਤ ਸਿਆਣੇ ਹੋ। ਮੈਂ ਇਨਕਮ ਟੈਕਸ ਦਾ ਨਹੀਂ ਮੰਗਿਆ ਸਾਹਿਬ। ਇਨਕਮ ਟੈਕਸ ਦਾ ਜਿਹਨੇ ਇਲੈਕਸ਼ਨ ਲੜਿਆ ਸਾਰੇ ਆਪਣੀ ਜਮ੍ਹਾਂ ਕਰਾਉਂਦੇ, ਮੈਂ ਵੀ ਕਰਾ ਰੱਖਿਆ, ਪਹਿਲਾਂ ਕਰਵਾਇਆ, ਤੁਸੀਂ ਵੀ ਕਰਵਾਇਆ ਹੋਣਾ। ਜੇ ਇਕੱਲੇ ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ, ਤਾਂ ਮੇਰੇ ਖਿਆਲ 'ਚ ਉਹ ਇੱਕ ਐਮਪੀ ਪਕੜਿਆ ਗਿਆ ਸੀ, 200 ਕਰੋੜ ਰੁਪਏ ਉੱਲੀ ਉੱਲੀ ਲੱਗੀ ਪਈ ਸੀ ਅਲਮਾਰੀਆਂ 'ਚ, ਨੋਟ ਸਾਹਮਣੇ ਨਹੀਂ ਸੀ ਗਏ। ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅੱਜਕੱਲ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀਵਨ ਜੀ ਨਾਲ ਲਈ ਫਿਰਦੇ ਆ, 10 ਕਰੋੜ ਰੁਪਇਆ ਹੇਠਾਂ ਬਿਸਤਰ ਤੇ ਰੱਖ ਕੇ ਭੁੱਲ ਗਏ, ਪਤਾ ਨਹੀਂ ਲੱਗਿਆ। ਉਹ ਕਿਤੋਂ ਤੋਂ ਆਏ ਹੋਣੇ ਸਾਹਿਬ, ਉਹਨਾਂ ਦੀ ਜਾਂਚ ਕਿਵੇਂ ਹੋਊਗੀ? ਇਸ ਕਰਕੇ ਮੈਂ ਕਿਹਾ ਸੀਗਾ ਵੀ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ ਦਾਰੂ ਦਾ ਉਹਨਾਂ ਦਿਨਾਂ 'ਚ, ਕਿਉਂਕਿ ਪ੍ਰੋਹਿਬਿਸ਼ਨ ਲਾਤੀ ਸੀ ਅਮਰੀਕਾ 'ਚ, ਐਲ ਕਪੋਨ, ਪੁਲਿਸ ਵਾਲੇ ਹੱਥ ਪਾਉਂਦੇ ਡਰਦੇ ਸੀਗੇ, ਕੋਈ ਗਵਾਹ ਨਹੀਂ ਸੀ ਦਿੰਦਾ, ਜਿਹੜਾ ਗਵਾਹ ਬਣਿਆ ਉਹਨੂੰ ਠੋਕ ਦਿੰਦਾ ਸੀਗਾ। ਇਵੈਂਚੁਅਲੀ ਇੱਕ ਇਨਕਮ ਟੈਕਸ ਅਫਸਰ ਨੇ ਫੜਿਆ ਸੀ ਉਹਨੂੰ। ਕਿਉਂ, ਕਿਵੇਂ ਫੜਿਆ ਸੀਗਾ? ਉਹਦਾ ਇੱਕ ਸਿੰਪਲ ਫਾਰਮੂਲਾ ਸੀਗਾ, ਫੋਲੋ ਦਾ ਮਨੀ, ਪੈਸਾ ਕਿੱਥੇ ਜਾਂਦਾ ਹੈ ਉਹ ਸਬੂਤ ਮਿਲ ਜੂਗਾ ਸਭ। ਉਹ ਸਬੂਤ ਮਿਲ ਜੂਗਾ ਵੀ ਸੁਨੀਲ ਅਗਰ ਇਨੋਵਾ 'ਚ ਚੜਿਆ ਫਿਰਦਾ ਹੈ ਜਾਂ ਕਿਸੇ ਹੋਰ ਗੱਡੀ 'ਚ ਚੜਿਆ ਫਿਰਦਾ, ਪੈਸੇ ਆਏ ਕਿੱਥੋਂ ਹੈ, ਕਿਹਦੇ ਨਾਂ ਪਾ ਰੱਖੀ ਹੈ ਗੱਡੀ, ਜਿਹਨੇ ਜਿਹੜੇ 88,000 ਪਕੜੇ ਹੈ ਉਹਨੇ ਖਰੀਦਿਆ ਕਿਹਦੇ ਤੋਂ ਸੀਗਾ, ਜਿਹਨੇ ਖਰੀਦਿਆ ਸੀਗਾ ਉਹ ਸਮਾਨ ਕਿਹਦੇ ਤੋਂ ਲੈ ਕੇ ਆਇਆ ਸੀਗਾ, ਉਹ ਜਿਹੜਾ ਸਮਾਨ ਲੈ ਕੇ ਆਇਆ ਸੀਗਾ ਉਹਨੇ ਅੱਗੇ ਕਿਹੜਾ ਉਹਦਾ ਮੇਨ ਸਪਲਾਇਰ ਕਹਿੰਦੇ ਨਾ CNF ਕੌਣ ਸੀਗਾ, ਤੇ CNF ਨੂੰ ਪਰਮਿਟ ਦਵਾਇਆ ਕਿਹਨੇ ਸੀਗਾ, ਉਹਦੇ ਤੇ ਰੇਡ ਨਾ ਪਵੇ ਉਹ ਟੈਲੀਫੋਨ ਕੀਤਾ ਕਿਹਨੇ ਸੀਗਾ, ਤੇ ਜਿਹਨੇ ਟੈਲੀਫੋਨ ਕੀਤਾ ਸੀਗਾ ਉਹਨੇ ਹੁਣ ਕਈਆਂ ਨੂੰ ਚਾਅ ਪੈ ਗਿਆ ਇਲੈਕਸ਼ਨ ਲੜ ਲਓ ਜੀ, ਮੇਰੇ ਸਾਹਮਣੇ ਆਓ ਇਲੈਕਸ਼ਨ ਲੜ ਲਓ, ਕਿਉਂਕਿ ਕਈਆਂ ਦਾ ਧੰਦਾ ਸਾਹਿਬ ਇਲੈਕਸ਼ਨ ਦੇ ਨਾਮ ਤੇ ਲੁਧਿਆਣੇ ਵਾਲੇ ਤਾਂ ਸਾਰੇ ਜਾਣਦੇ ਆ, ਇਹ ਤਾਂ ਇਹਨਾਂ ਨੂੰ ਐਂ ਲੱਗਦੇ ਆ ਜਿਵੇਂ ਉਹ ਕਾਮਧੇਨੂ ਗਾਂ ਲੱਗਦੀ ਹੈ, ਨਿਚੋੜ ਲਓ ਇਲੈਕਸ਼ਨ ਦੇ ਨਾਂ ਤੇ, ਚੰਦਾ ਦਿਓ ਸਾਹੂਕਾਰ, ਚੰਦਾ ਦਿਓ ਸਭ, ਪਤਾ ਨਹੀਂ ਸਾਰਿਆਂ ਨੂੰ ਨਿਚੋੜ ਕੇ ਲੈ ਗਏ ਹੋਣੇ। ਤੇ ਸਾਨੂੰ ਪੰਜਾਬੀਆਂ ਨੂੰ ਆਦਤ ਆ ਵੀ ਘਰੇ ਆਇਆ ਤੈਨੂੰ ਕੁਝ ਨਾ ਕੁਝ ਤਾਂ ਮੂੰਹ ਤੇ ਮਾਰੋ ਚਲਾ ਕੇ, ਮੂੰਹ ਤੇ ਮਾਰਦੇ ਚਲਾ ਕੇ।
ਇਸੇ ਤਰ੍ਹਾਂ ਹੀ ਦਾਰੂ ਵਾਲਿਆਂ ਕੋਲ ਜਾਂਦੇ ਆ, ਇਸੇ ਤਰ੍ਹਾਂ ਹੀ ਨਸ਼ੇ ਵੇਚਣ ਵਾਲਿਆਂ ਕੋਲ ਜਾਂਦੇ ਆ। Sir, that is the money trail I am talking about. ਮੇਰੀ ਗਲਤੀ ਹੋ ਗਈ ਉਹ ਦਿਨ, ਮੈਂ ਪੱਤਰਕਾਰ ਸਾਥੀਆਂ ਤੋਂ, ਉਹਨਾਂ ਨੇ ਸਾਰਿਆਂ ਨੂੰ ਚਮਕਾਤਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ ਜੀ, ਈਡੀ ਤਾਂ ਬੀਜੇਪੀ ਵਾਲਿਆਂ ਦੀ ਹੈ। ਸਾਹਿਬ, ਮੈਂ ਈਡੀ ਦਾ ਨਾਮ ਇਸ ਕਰਕੇ ਲਿਆ ਸੀਗਾ, ਮੈਂ ਵੀ ਆਪਣੀ ਕਲੈਰੀਫਿਕੇਸ਼ਨ ਦੇ ਰਿਹਾ, ਕਿਉਂਕਿ ਈਡੀ ਦਾ ਕੰਮ ਕੀ ਹੈ? ਮਨੀ ਲਾਂਡਰਿੰਗ ਨੂੰ ਪਕੜਨਾ ਸਾਹਿਬ। ਮਨੀ ਲਾਂਡਰਿੰਗ ਮੀਨਸ ਕਾਲੇ ਧਨ ਨੂੰ ਚਿੱਟਾ ਧਨ ਬਣਾਉਣਾ। ਜਿਹੜੀ ਪੁਰਚੀਆਂ ਲੈ ਕੇ ਆਉਂਦੇ 100-100 ਰੁਪਿਆ, 150, 200, 400 ਜਿਹੜੇ ਲੈ ਕੇ ਇਕੱਠੇ ਕਰਦੇ ਆ, ਸਾਰਾ ਬਲੈਕ ਮਨੀ ਹੈ। ਕਿਸੇ ਨਾ ਕਿਸੇ ਦੀ ਅਲਮਾਰੀ 'ਚ ਪਿਆ ਉੱਲੀ ਲੱਗ ਰਿਹਾ ਹੋਣਾ ਕਰੋੜਾਂ ਰੁਪਈਆ, ਉਹਨੂੰ ਵਾਈਟ ਕਰਕੇ ਫਾਰਮ ਹਾਊਸ ਬਣਾਣੇ, 2-2 ਕਰੋੜ ਦੀਆਂ ਗੱਡੀਆਂ ਖਰੀਦਣੀਆਂ। There is a money laundering operation involved in the whole thing. ਇਸ ਕਰਕੇ ਮੈਂ ਈਡੀ ਵਾਲੀ ਗੱਲ ਵਾਪਸ ਲਊਂਗਾ ਸਾਹਿਬ। ਬਿੱਟੂ ਜੀ, ਬੁਰਾ ਨਾ ਮੰਨਿਓ, ਤੁਸੀਂ ਸੈਂਟਰ 'ਚ ਬੈਠੇ ਹੋ, ਤੁਹਾਨੂੰ ਵੀ ਬੇਨਤੀ ਕਰੂੰਗਾ, ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ, ਮੈਂ ਵੀ ਜਾ ਕੇ ਕਰੂੰਗਾ। ਮੈਂ ਚਿੱਠੀ ਲਿਖਣ ਲੱਗਿਆ ਸਾਹਿਬ, ਇੱਕ ਚਿੱਠੀ, ਉਹ ਚਿੱਠੀ ਇੱਕ ਨਾਮ ਤੇ ਲਿਖੂੰਗਾ ਮੈਂ, Chief Justice of Punjab and Haryana High Court. ਚਿੱਠੀ, ਉਹੀ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਵੀ ਭਗਵੰਤ ਮਾਨ ਜੀ, ਚੀਫ ਜਸਟਿਸ ਸਾਹਿਬ ਦੀ ਨਿਗਰਾਨੀ ਦੇ under the supervision of the Punjab Haryana High Court, under direct supervision of their, ਜੋ ਠੀਕ ਸਮਝਣ, ਜਿਹੜੀ ਏਜੰਸੀਆਂ, ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ, ਚਾਹੇ ਦਿੱਲੀ ਵਾਲਿਆਂ ਦਾ ਇਨਕਮ ਟੈਕਸ ਪਾਣਾ ਹੈ, ਚਾਹੇ ਐਨਆਈਏ ਨੂੰ ਪਾਣਾ, ਜੋ ਵੀ ਏਜੰਸੀ ਹੈ ਸਾਹਿਬ, ਚਾਹੇ ਉਸ 'ਚ ਈਡੀ ਨੂੰ ਪਾਣਾ ਹੈ, it should be monitored, it should be transparent, it should be ਲੋਕਾਂ ਨੂੰ ਭਰੋਸਾ ਹੋਵੇ ਵੀ ਇਹਦੇ ਵਿੱਚ ਆਹ ਨਹੀਂ ਹੋਣਾ ਵੀ ਆਹ ਬੀਜੇਪੀ ਵਾਲਾ ਇਸ ਕਰਕੇ ਟੰਗ ਦਿਓ, ਆਹ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ, ਆਹ ਕਿਉਂਕਿ ਐਮਐਲਏ ਹੈ, ਮੰਤਰੀ ਹੈ ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ, ਕੋਈ ਉਸ 'ਚ ਵਿਤਕਰਾ ਨਾ ਹੋਵੇ ਸਾਹਿਬ। ਸਾਰਿਆਂ ਦੀ ਜਾਂਚ ਹੋਵੇ, ਇਨਕਲੂਡਿੰਗ ਸੁਨੀਲ ਜਾਖੜ ਦੀ, ਸਾਰਿਆਂ ਦੀ ਜਾਂਚ ਹੋਵੇ ਸਾਹਿਬ। ਇਸ ਕਰਕੇ ਹੋਵੇ, ਯਾਦ ਹੈ ਇੱਕ ਦਿਨ ਭਗਵੰਤ ਮਾਨ ਜੀ ਨੇ ਟੋਕਿਆ ਸੀਗਾ ਅਸੈਂਬਲੀ 'ਚ, ਇੱਕ ਕਾਂਗਰਸ ਦੇ ਲੀਡਰ ਨੇ ਖੜ ਕੇ ਕਹਿਤਾ ਸੀ ਕਿ ਜਾਂ ਸਟੱਫ ਆ ਗਿਆ, ਸਟੱਫ ਦੱਸਿਆ ਸੀਗਾ ਸਭ। ਲੋਕ ਭੁੱਲ ਜਾਂਦੇ ਸਾਹਿਬ, ਮੈਂ ਹਰੇਕ ਗੱਲ ਨੋਟਿਸ ਕਰਦਾ, ਕਿਉਂਕਿ ਸਾਰੇ ਮਾਨਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ, ਜਿੱਤ ਕੇ ਆਏ, ਬੜੇ ਮਾਨਯੋਗ ਹੈ, ਬੜੀ ਅਕਲ ਹੈ, ਬੜੀ ਸੂਝਵਾਨ ਹੈ। ਤੇ ਸਾਹਮਣੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤਾ ਸੀਗਾ, ਆ ਅੱਛਾ ਤੁਹਾਨੂੰ ਸਟੱਫ ਲੱਗਦੇ ਆ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ, ਆ ਫਲਾਣਾ ਸਿੰਘ ਕਰਦੇ ਸੀਗੇ, ਆ ਪਤਾ ਨਹੀਂ ਪੇਂਟ ਕਰਦੇ ਸੀਗੇ, ਸਾਰਾ ਕੁਝ ਕਰਦੇ ਸੀਗੇ। ਮੇਰਾ ਸਵਾਲ ਹੈ, ਅੱਜ ਲੋਕ ਵੀ ਸਵਾਲ ਪੁੱਛਦੇ ਆ, ਲੋਕਾਂ ਨੂੰ ਵੀ ਮੇਰਾ ਤੁਹਾਡੇ ਰਾਹੀਂ ਇੱਕ ਹੁੰਗਾਰਾ ਹੈ ਸਾਹਿਬ, ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ ਤਾਈਂ ਮੋਬਾਈਲ ਰਿਪੇਅਰ ਕਰਦੇ ਸੀਗੇ, ਜਿਹਨੇ ਇੱਕ ਸਾਈਕਲ ਤੇ ਚੜੇ ਫਿਰਦੇ ਸੀ, ਅੱਜ ਹਾਈਵੇ ਦੇ ਉੱਤੇ ਕੋਠੀਆਂ ਪੈ ਰਹੀਆਂ 10-10 ਏਕੜ ਸਾਹਿਬ। ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਮੈਂ ਉਸ ਦਿਨ ਗੱਲ ਕਰਤੀ ਵੀ ਉੱਥੇ ਲਾਈ ਬੈਠੇ ਆ ਸੀਸਵਾਂ ਦੇ ਕੋਲ 10-10 ਏਕੜ 'ਚ, ਜਿੱਥੇ 5 ਕਰੋੜ ਰੁਪਏ ਏਕੜ ਦਾ ਰੇਟ ਹੈ ਸਾਹਿਬ।
ਉਹ ਦੂਜੇ ਸ਼ਹਿਰਾਂ 'ਚ ਲਾਈ ਬੈਠੇ। ਹਰੇਕ ਥਾਂ ਜਾਂਦੇ ਰਹੋ, ਕਿਸੇ ਪਾਸੇ ਨਿਕਲ ਜਾਓ, ਸਾਡੇ ਵਾਲੇ ਮਾਲਵੇ 'ਚ ਕਿਸੇ ਪਾਸੇ ਨਿਕਲ ਜਾਓਗੇ, ਹੜੇ ਆਹ ਐਡਾ ਵੱਡਾ ਕੀ ਬਣ ਰਿਹਾ ਸਾਹਿਬ ਮਹਿਲ? ਕਹਿੰਦਾ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ। ਕੋਠੀ ਨਹੀਂ, ਮਹਿਲ ਬਣ ਰਿਹਾ ਸਾਹਿਬ, ਹੈਲੀਪੈਡ ਦੀ ਜਗ੍ਹਾ ਛੱਡੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ, ਜੜੋਂ ਕੱਢੀਏ ਸਾਹਿਬ, ਤੇ ਆ ਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਹਿਬ, ਅਲਖ ਜਗਾਓ। ਆ ਜਿਹੜਾ ਇਲੈਕਸ਼ਨ ਹੈ, ਆ ਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਆ, ਬੀਜੇਪੀ ਦਾ ਨਹੀਂ ਸਾਹਿਬ। ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ। ਐਵੇਂ ਕਹਿਣਾ ਛੱਡ ਦਿਓ ਵੀ ਜਿਹੜਾ ਲੀਡਰ ਹੈ ਸਾਰੇ ਚੋਰ ਹੈ। ਚੋਰਾਂ ਨੂੰ ਵੋਟ, ਚੋਰਾਂ ਨੂੰ ਜਵਾਬਦੇਹ ਬਣਾਓ ਸਾਹਿਬ, ਪੁੱਛੋ ਤਾਂ ਸਹੀ। ਐਵੇਂ ਮੈਂ ਇਨਕਮ ਟੈਕਸ ਪਾਤਾ, ਇਨਕਮ ਟੈਕਸ, ਮੈਂ ਇੱਕ ਐਮਐਲਏ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਦੇ ਇਨਕਮ ਜ਼ੀਰੋ ਦਿਖਾਈ ਸੀਗੀ ਤੇ ਉਹਦਾ ਵਿਆਹ ਹੋਇਆ ਉੱਥੇ ਹਿਮਾਚਲ ਦੇ ਅੰਦਰ 5 ਸਟਾਰ ਹੋਟਲ ਦੇ ਅੰਦਰ। ਸੋ ਕੋਈ ਆਮ ਨਹੀਂ ਸਾਹਿਬ, ਸਾਰੇ ਖਾਸ ਹੋ ਗਏ। ਜਿੱਦਣ ਐਮਐਲਏ ਬਣਿਆ, ਜਿਹਦੇ ਹੱਥ ਕੋਈ ਨਾ ਕੋਈ ਆ ਗਿੱਦੜ ਸਿੰਗੀ ਆ ਗਈ ਲੀਡਰੀ ਵਾਲੀ, ਉਸੇ ਦਿਨ ਹੋ ਗਏ। ਮੈਂ ਬਾਤੇ ਜੀ ਤੁਹਾਨੂੰ ਪੁੱਛ ਲਾਂ, ਤੁਸੀਂ ਮੇਰੇ ਸਾਹਮਣੇ ਆ ਕੇ, ਮੈਂ ਪਤਾ ਬਾਤੇ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਪੱਤਰਕਾਰਿਤਾ 'ਚ? 50 ਹੋ ਗਏ। ਸਭ ਗੱਡੀ ਕਿਹੜੀ ਹੈ ਤੁਹਾਡੇ ਕੋਲ? ਮਰੂਤੀ ਹੈ ਸਰ। ਤੁਸੀਂ ਨਹੀਂ ਉਹ ਲਈ ਡਿਫੈਂਡਰ? ਲੋਕ ਤਾਂ 5-5 ਸਾਲ 'ਚ ਲੈ ਲੈਂਦੇ ਆ, ਫਿਰ ਇਹਦੇ ਨਾਲ ਦਾ ਇਲੈਕਸ਼ਨ ਹੀ ਲੜ ਲੈਂਦੇ ਕਿਤੇ ਨਾ ਕਿਤੇ। ਸਭ ਆਹ ਕੋਈ ਮਜ਼ਾਕ ਹੋ ਗਿਆ ਸਾਹਿਬ, ਆ ਮਜ਼ਾਕ ਹੋ ਗਿਆ ਕਿ ਸਾਹਿਬ।